ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਰੱਬ ਦੀ ਕਿਰਪਾ ਨਾਲ ਸਭ ਵਧੀਆ ਹੋਵੋਗੇ। ਤੋ ਲੋ ਜੀ, ਆਪਾਂ ਕੱਲ੍ਹ ਅਚਾਰ ਵੱਟਣ ਦੀ ਤਾਂ ਮੈਂ ਅਚਾਰ ਵੱਟਣ ਤੋਂ ਪਹਿਲਾਂ ਸਫਾਈ ਕਰਦਾ ਤੁਹਾਨੂੰ। ਇਹ ਕੱਲ੍ਹ ਦੀ ਵੀਡੀਓ ਆ ਤੇ ਮੈਂ ਅੱਜ ਅਚਾਰ ਵੱਟ ਰਿਹਾ, ਹੁਣ ਦਿਖਾਉਣਾ ਟਾਈਮ ਲੈਪਸ ਰਾਹੀਂ, ਦੇਖੋ। ਤੋ ਲੋ ਬਾਈ, ਆਪਾਂ ਵੱਟ ਲਿਆ ਅਚਾਰ। ਅਚਾਰ ਆਪਾਂ ਵੱਟ ਰਹੇ ਨੌ ਟੋਕਰੇ, ਵੀ ਪੰਜ ਟੋਕਰੇ ਵੈੜੀਆਂ ਨੂੰ, ਚਾਰ ਟੋਕਰੇ ਕਟਰੂਆਂ ਨੂੰ। ਉਹਨਾਂ ਕੱਟੀਆਂ ਨੇ ਵੱਡੀਆਂ ਵੀ, ਉਹਦੇ ਕਰਕੇ ਆਪਾਂ ਨੂੰ ਕੱਟੀਆਂ ਨੂੰ ਵੀ ਉਨੀ ਵੱਟਣਾ ਪੈਂਦਾ ਜਿੰਨਾ ਆਪਾਂ ਵੈੜੀਆਂ ਨੂੰ ਅਚਾਰ ਵੱਟਦੇ ਹਾਂ। ਆਪਣਾ ਅਚਾਰ ਵੱਟ ਕੇ ਉਹ ਪਰਲਾ ਹਰਾ ਵੈੜੀਆਂ ਵਾਲਾ ਪੱਟੀਆਂ ਵਾਲਾ ਹੋ ਗਿਆ, ਉਹ ਹੁਣ ਦੂਆ ਟੂਆ ਹੋ ਗਿਆ। ਇੱਕ ਆਹ ਸੁੰਡਾ ਡੰਗਰਾਂ ਦਾ ਬਾਹਲਾ ਪੰਗਾ ਭੈਣ ਦਾ, ਰਾਤ ਆਏ ਤੇ ਦੇਖ ਲੈ, ਨਾਲ ਤਾਂ ਕਾਗਜ਼ ਉਹ ਮਰਾਂ ਨੂੰ ਪਾੜ ਗਏ ਸਾਰੇ, ਨਾਲ ਟੋਏ 'ਚ ਗਾਹ ਪਾ ਗਏ ਤੇ। ਆਹੀ ਗੱਲੋਂ ਨਾ ਡੰਗਰਾਂ ਦਾ ਗੁੱਸਾ ਬਹੁਤ ਚੜ੍ਹਦਾ। ਐਂ ਤਾਂ ਕਿੰਨੇ ਕੁ ਨਾਰਾਂ ਲਾ ਲਾਂਗੇ, ਨਾਰਾਂ ਤੋੜ ਦਿੰਦੇ ਆ ਮੇਰੇ ਸਾਲੇ ਦੇ। ਯਾਰ ਟੋਏ ਦਾ ਇੱਕ ਨਜ਼ਾਰਾ ਤਾਂ ਹੈਗਾ, ਅਚਾਰ ਜਿਹਾ ਪੂਰਾ ਖਰਾਬ ਨਿਕਲਦਾ। ਆਹ ਚੱਲ ਮੂਹਰੇ ਮੂਹਰੇ ਜਿਹੜਾ ਅਚਾਰ ਜਿਹਾ ਆਪਣਾ ਖਰਾਬ ਕਰਕੇ ਹਟਿਆ, ਉਹਦੇ ਮੀਂਹ ਪੈ ਗਿਆ ਟੋਏ 'ਚ, ਉਹਦੇ ਕਰਕੇ ਔਖਾ ਹੋ ਗਿਆ। ਬਸ ਟੋਏ ਦਾ ਆਹੀ ਮੰਗ ਆ, ਇਹਦਾ ਮੀਂਹ ਪੈਂਦਾ ਤਾਂ ਪਾਣੀ ਖੜ੍ਹ ਜਾਂਦਾ ਇਹ 'ਚ, ਕੱਢਣਾ ਬਹੁਤ ਔਖਾ। ਉਹ ਬਾਲਟੀਆਂ ਨਾਲ ਹੀ ਕੱਢਣਾ ਪੈਂਦਾ। ਔਰ ਨਾ ਆਪਣੇ ਸਪਲਾਈ ਵੀ ਨਹੀਂ ਹੈਗੀ ਇੰਨੀ, ਨਾ ਟੁੱਲੂ ਪੰਪ ਹੀ ਲੜੀਏ। ਚੱਲ ਮੀਂਹ ਕਿਹੜਾ ਡੇਲੀ ਪੈਂਦਾ, ਕਦੇ ਕਦੇ ਮੀਂਹ ਆਉਂਦਾ। ਤੇ ਲੋ ਜੀ, ਮਿਲਦਾ ਨੈਕਸਟ ਵੀਡੀਓ।